ਜਿਹੜੀ ਹੁਸ਼ਿਆਰਪੁਰ ਦੀ ਬੀਜੇਪੀ ਹੈ ਨਾ, ਇਹ ਇੱਕ ਦੋ ਉਹਨਾਂ ਲੀਡਰਾਂ ਦੇ ਹੱਥ 'ਚ ਆ ਗਈ ਜਿਹੜੇ ਤਿੰਨ ਤਿੰਨ ਵਾਰੀ ਹਾਰ ਚੁੱਕੇ ਆ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ, ਮੈਂ ਇਹ ਸਮਝਦਾ ਕਿ ਜਿੰਨੇ ਬੀਜੇਪੀ ਦੇ ਰਿਸਪੈਕਟਡ ਇਮਾਨਦਾਰ, ਜਿਨ੍ਹਾਂ ਨੇ ਬੀਜੇਪੀ ਨੂੰ ਖੂਨ ਨਾਲ ਸਿੰਜਿਆ, ਉਹਨਾਂ ਵਰਕਰਾਂ ਨੂੰ ਸਾਰਿਆਂ ਨੂੰ ਘਰ ਬਿਠਾਇਆ ਆ। ਅੱਜ ਕਹਿੰਦਾ ਬੀਜੇਪੀ ਦੇ ਵਰਕਰਾਂ ਨੂੰ, ਉਹ ਚਾਰ ਪੰਜ ਵਰਕਰ ਤੁਰੇ ਹੋਏ ਆ, ਬਸ ਉਹੀ ਕਰੀ ਜਾਂਦੇ ਆ। ਈਵਨ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਡੈੱਡ ਕੀਤਾ ਹੈ ਬੀਜੇਪੀ ਦੇ ਨੇ। ਪਿਛਲੀ ਵਾਰੀ ਇਹਨਾਂ ਦੀ ਮੈਂ ਤਨ ਮਨ ਧਨ ਨਾਲ ਦਿਲੋਂ ਮਦਦ ਕੀਤੀ, ਇਹਨਾਂ ਨੂੰ ਜਿਤਾਇਆ, ਇਹਨਾਂ ਨੂੰ ਮੰਤਰੀ ਬਣਾਇਆ। ਇਹਨਾਂ ਦੇ ਘਰ ਪੰਜਾਬ ਬੀਜੇਪੀ ਦੇ ਪ੍ਰਧਾਨ, ਸੰਘ ਦੇ ਅਧਿਕਾਰੀ ਗਿਆਨ ਬਾਂਸਲ, ਇੱਕ ਦੋ ਮੇਰੇ ਹੋਰ ਦੋਸਤ ਆ ਤੇ ਵੀ ਨਾਲ ਸੀਗੇ ਮੇਰੇ, ਅਸੀਂ ਛੇਆਂ ਬੰਦਿਆਂ ਨੇ ਇਹਨਾਂ ਦੇ ਘਰ ਲੰਚ ਕੀਤਾ। ਦੋ ਢਾਈ ਤਿੰਨ ਸੌ ਬੰਦਾ ਇਹਨਾਂ ਦੇ ਡਰਾਇੰਗ ਰੂਮ 'ਚ ਥੱਲੇ ਬੈਠਾ ਸੀ, ਉਹਨਾਂ ਨੂੰ ਕਿਸੇ ਨੂੰ ਅੰਦਰ ਨਹੀਂ ਇਹਨਾਂ ਨੇ ਵੜਨ ਦਿੱਤਾ। ਤੇ ਮੈਨੂੰ ਇਹ ਗੱਲ ਕਹੀ ਸੋਮ ਪ੍ਰਕਾਸ਼ ਜੀ ਨੇ ਕਿ ਗਿਆਨ ਬਾਂਸਲ ਜੀ, ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਪਾਰਲੀਮੈਂਟ 'ਚ ਨਿਕਲੂੰਗਾ, ਸਭ ਤੋਂ ਪਹਿਲਾਂ ਤੁਹਾਨੂੰ ਫੋਨ ਕਰਾਂਗਾ। ਉਹ ਦਿਨ ਗਿਆ ਤਾਂ ਆਹ ਦਿਨ ਆਇਆ। ਮੈਨੂੰ ਮੈਂ ਨਿਡਰ ਹੋ ਕੇ ਗੱਲ ਕਰਦਾ, ਮੈਂ ਕਿਸੇ ਦਾ ਕੋਈ ਦੇਣਾ ਨਹੀਂ ਹੈਗਾ, ਮੈਨੂੰ ਕੋਈ ਘਬਰਾਹਟ ਨਹੀਂ ਕਿਸੇ ਗੱਲ ਦੀ। ਉਹ ਦਿਨ ਤਾਂ ਆਹ ਦਿਨ ਆਇਆ, ਇਹਦੇ ਸਿਰ 'ਚ ਐਸੀ ਸੁਆਹ ਪਾਈ ਹੁਸ਼ਿਆਰਪੁਰ ਦੇ ਲੀਡਰਾਂ ਨੇ, ਉਹ ਜਿਹੜੀ ਸੁਆਹ ਝਾੜਦਾ ਹੀ ਆਇਆ, ਸਾਡੇ ਕੋਲ ਨਹੀਂ ਪਹੁੰਚਿਆ, ਰਸਤੇ 'ਚ ਹੀ ਰਹਿ ਗਿਆ। ਜਿਹੜੀ ਹੁਸ਼ਿਆਰਪੁਰ ਦੀ ਬੀਜੇਪੀ ਹੈ ਨਾ, ਇਹ ਇੱਕ ਦੋ ਉਹਨਾਂ ਲੀਡਰਾਂ ਦੇ ਹੱਥ 'ਚ ਆ ਗਈ ਜਿਹੜੇ ਤਿੰਨ ਤਿੰਨ ਵਾਰੀ ਹਾਰ ਚੁੱਕੇ ਆ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ, ਮੈਂ ਇਹ ਸਮਝਦਾ ਕਿ ਜਿੰਨੇ ਬੀਜੇਪੀ ਦੇ ਰਿਸਪੈਕਟਡ ਇਮਾਨਦਾਰ, ਜਿਨ੍ਹਾਂ ਨੇ ਬੀਜੇਪੀ ਨੂੰ ਖੂਨ ਨਾਲ ਸਿੰਜਿਆ, ਉਹਨਾਂ ਵਰਕਰਾਂ ਨੂੰ ਸਾਰਿਆਂ ਨੂੰ ਘਰ ਬਿਠਾਇਆ ਆ। ਅੱਜ ਕਹਿੰਦਾ ਬੀਜੇਪੀ ਦੇ ਵਰਕਰਾਂ ਨੂੰ, ਉਹ ਚਾਰ ਪੰਜ ਵਰਕਰ ਤੁਰੇ ਹੋਏ ਆ, ਬਸ ਉਹੀ ਕਰੀ ਜਾਂਦੇ ਆ। ਈਵਨ ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਡੈੱਡ ਕੀਤਾ ਹੈ ਬੀਜੇਪੀ ਦੇ ਨੂੰ। ਹੁਣ ਮੇਰਾ ਨਹੀਂ ਉਹ ਜ਼ਿਲ੍ਹਾ ਪ੍ਰਧਾਨ, ਮੈਂ ਕਹਿ ਬੈਠਾ, ਇਹ ਜਿਹੜਾ ਸਾਡਾ ਜ਼ਿਲ੍ਹਾ ਪ੍ਰਧਾਨ ਸੀਗਾ, ਹੁਣ ਹੈਗਾ ਬੀਜੇਪੀ ਦਾ, ਉਹਨੂੰ ਡੈੱਡ ਕੀਤਾ ਆ ਇਹਨਾਂ ਬੰਦਿਆਂ ਨੇ।
ਤੁਹਾਡੇ ਕਹਿਣ ਦਾ ਭਾਵ ਪੁਰਾਣੇ ਵਰਕਰਾਂ ਦੀ ਕੋਈ ਸੁਣਵਾਈ?
ਪੁਰਾਣੇ ਵਰਕਰਾਂ ਦੀ ਕੋਈ ਸੁਣਵਾਈ ਨਹੀਂ। ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਸ਼ੇਖਾਵਤ ਜੀ ਆਏ ਅੱਜ ਤੋਂ ਛੇ ਮਹੀਨੇ ਪਹਿਲਾਂ, ਕੈਬਨਿਟ ਮੰਤਰੀ, ਸੈਂਟਰ ਮਿਨਿਸਟਰ। ਮੈਂ ਉਹਨਾਂ ਨੂੰ ਕਿਹਾ, ਸ਼ੇਖਾਵਤ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਕਹਿੰਦੇ ਮੈਂ ਨੈਕਸਟ ਟਾਈਮ ਤੁਹਾਡੇ ਨਾਲ ਗੱਲ ਕਰਾਂਗਾ। ਛੇ ਮਹੀਨੇ ਹੋਣਾ ਮੇਰੇ ਨਾਲ ਗੱਲ ਨਹੀਂ ਕੀਤੀ। ਦੋ ਮਹੀਨੇ ਦੇ ਵਿੱਚ ਰੂਪਾਨੀ ਜੀ ਸਾਡੇ ਪੰਜਾਬ ਦੇ ਮੁਖੀਆ ਨੇ, ਪ੍ਰਭਾਰੀ ਨੇ, ਗੁਜਰਾਤ ਦੇ ਚੀਫ ਮਿਨਿਸਟਰ ਰਹੇ ਨੇ। ਦੋ ਵਾਰੀ ਮੈਂ ਉਹਨਾਂ ਨਾਲ ਗੱਲ ਕੀਤੀ, ਦੋ ਵਾਰੀ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਤੁਹਾਡੇ ਨਾਲ ਮੈਂ ਗੱਲ ਕਰਦਾ, ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਇਮਾਨਦਾਰ ਵਰਕਰ ਦੇ ਨਾਲ ਕੋਈ ਵੀ ਲੀਡਰ ਗੱਲ ਕਰਨ ਨੂੰ ਤਿਆਰ ਨਹੀਂ। ਅਸੀਂ ਜਿੰਨੇ ਮਰਜ਼ੀ ਗੁਣ ਗਾਈ ਜਾਈਏ, ਅਸੀਂ ਦੇਸ਼ ਭਗਤ ਹਾਂ। ਮੈਂ ਚੈਲੰਜ ਦੇ ਨਾਲ ਪ੍ਰੈਸ ਦੇ ਅੱਗੇ ਗੱਲ ਕਹਿ ਰਿਹਾ। ਮੈਂ ਤੀਸਰੀ 'ਚ ਪੜ੍ਹਦਾ ਸੀਗਾ, ਸਾਡੇ ਮਹੱਲੇ ਸ਼ਾਖਾ ਲੱਗਦੀ ਸੀਗੀ। ਸੁਰਿੰਦਰ ਸੂਦ ਜੀ, ਗਵਰਧਨ ਦਾਸ ਸੂਦ ਜੀ ਦੇ ਪੁੱਤਰ ਸ਼ਾਖਾ ਲਾਉਂਦੇ ਹੁੰਦੇ ਸੀਗੇ। ਹੁਣ ਉਮਰ ਮੇਰੀ ਪਝੱਤਰ ਸਾਲ ਹੋ ਗਈ, ਮੈਂ ਨੌਂ ਸਾਲ ਦਾ ਸੀਗਾ। ਉਸ ਦਿਨ ਤੋਂ ਲੈ ਕੇ ਅੱਜ ਤਾਈਂ ਮੇਰੇ ਤੇ ਕੋਈ ਐਲੀਗੇਸ਼ਨ ਲਗਾ ਦੇ ਸ਼ਹਿਰ 'ਚ, ਕਿਸੇ ਕੋਲੋਂ ਮੈਂ ਚਾਹ ਦਾ ਕੱਪ ਪੀਤਾ ਜਾਂ ਮੈਂ ਆਪਣੇ ਵਰਕਰ ਦਾ ਜਾਂ ਆਪਣੇ ਪਾਰਟੀ ਦੇ ਬੰਦੇ ਦਾ ਕੰਮ ਨਹੀਂ ਕਰਾਇਆ, ਜੁੱਤੀ ਤੁਹਾਡੀ ਸਾਰਿਆਂ ਦੀ, ਸਿਰ ਮੇਰਾ।
ਬਾਂਸਲ ਸਾਹਿਬ, ਕਈ ਦਹਾਕਿਆਂ 'ਚ ਤੁਸੀਂ ਜਿਹੜਾ ਕੰਮ ਕੀਤਾ ਬੀਜੇਪੀ ਲਈ, ਦਿਲੋਂ ਕੀਤਾ, ਤਨੋਂ ਮਨੋਂ ਕੀਤਾ, ਤੇ ਕਿੰਨੇ ਕੁ ਦੁੱਖ ਨਾਲ ਜਿਹੜੀ ਇਹ ਤੁਸੀਂ ਪਾਰਟੀ ਛੱਡੀ ਆ ਤੇ ਕਿੰਨੀ ਕੁ ਖੁਸ਼ੀ ਤੁਹਾਨੂੰ ਆਮ ਪਾਰਟੀ ਦੇ ਅੱਜ ਆਉਣ ਤੇ ਹੋਈ?
ਇਹ ਮੈਂ ਜਿੰਨੇ ਦੁੱਖ ਨਾਲ ਛੱਡੀ ਹੈ, ਜਾਂ ਮੇਰਾ ਮਨ ਜਾਣਦਾ ਜਾਂ ਉਹ ਪ੍ਰਭੂ ਜਾਣਦਾ ਜਿਨ੍ਹਾਂ ਦਾ ਮੈਂ ਭਗਤ ਹਾਂ, ਹਨੂਮਾਨ ਜੀ ਦਾ, ਜੋ ਉਹ ਜਾਣਦੇ ਆ। ਮੈਂ ਅੱਜ ਜਿਹੜੀ ਆਪ ਪਾਰਟੀ ਨੂੰ ਜੁਆਇਨ ਕਰ ਰਿਹਾ, ਇਹ ਡਿਊ ਟੂ ਮੇਰੇ ਛੋਟੇ ਭਾਈ ਜਿੰਪਾ ਜੀ, ਬਿੰਦੂ ਜੀ, ਮੇਰੇ ਬੱਚੇ ਵੀ ਆ, ਭਰਾ ਵੀ ਆ, ਇਹਨਾਂ ਦੋਨਾਂ ਬੰਦਿਆਂ ਦੇ ਕਰਕੇ ਮੈਂ ਜੁਆਇਨ ਕਰ ਰਿਹਾ।
ਤੇ ਤੁਸੀਂ ਸਰ ਅੱਜ ਆਮ ਪਾਰਟੀ ਜੁਆਇਨ ਕਰ ਚੁੱਕੇ ਹੋ ਤੇ ਬੀਜੇਪੀ ਦੇ ਤੁਸੀਂ ਹੁਣ ਸਾਬਕਾ ਹੋ ਗਏ ਹੋ।
ਹਾਂਜੀ।
ਤੇ ਬੀਜੇਪੀ ਕਹਿੰਦੀ ਆ ਕਿ ਚਾਰ ਸੌ ਪਾਰ ਅਸੀਂ ਸੀਟ ਕਰਨੀ ਆ, ਤੇ ਜੇ ਤੁਹਾਡੇ ਵਰਗੇ ਜੇ ਪੈਂਹਠ ਪੈਂਹਠ ਸੱਤਰ ਸੱਤਰ ਸਾਲ ਤੋਂ ਜਿਹੜੇ ਛੋਟੇ ਹੁੰਦਿਆਂ ਨੇ ਜਿਨ੍ਹਾਂ ਨੇ ਬੀਜੇਪੀ ਲਈ ਕੰਮ ਕੀਤਾ, ਜੇ ਉਹ ਪਾਰਟੀ ਛੱਡ ਦੇਣਗੇ ਤਾਂ ਚਾਰ ਸੌ ਵਾਲਾ ਅੰਕੜਾ ਜਿਹੜਾ ਕਿੱਦਾਂ ਦੇਖਦੇ ਤੁਸੀਂ?
ਇਹ ਤੁਹਾਨੂੰ ਪ੍ਰਭੂ ਦੱਸੂਗਾ, ਆਉਣ ਵਾਲਾ ਟਾਈਮ ਦੱਸੂਗਾ, ਭਗਵਾਨ ਰਾਮ ਜੀ ਦੱਸਣਗੇ ਜਿਨ੍ਹਾਂ ਦੇ ਆਪਾਂ ਭਗਤ ਹਾਂ। ਸੋਮ ਪ੍ਰਕਾਸ਼ ਜੀ ਨੂੰ ਤਿੰਨ ਸੌ ਚਾਲੀ ਵੋਟਾਂ ਤੇ ਪਿਛਲੀ ਤੋਂ ਪਿਛਲੀ ਵਾਰੀ ਹਰਾਇਆ ਕਾਂਗਰਸ ਨੇ। ਤੇ ਮੇਰੇ ਕੋਲ ਘਰ ਆਉਂਦੇ ਸੀਗੇ, ਕਹਿੰਦੇ ਬਾਂਸਲ ਸਾਹਿਬ ਜੇ ਤੁਸੀਂ ਮੇਰੀ ਮਦਦ ਕਰ ਦਿੰਦੇ ਤਾਂ ਤਿੰਨ ਸੌ ਚਾਲੀ ਵੋਟਾਂ ਗਿਆਨ ਬਾਂਸਲ ਲਈ ਕੋਈ ਚੀਜ਼ ਨਹੀਂ ਸੀਗੀ। ਪਿਛਲੀ ਵਾਰੀ ਇਹਨਾਂ ਦੀ ਮੈਂ ਤਨ ਮਨ ਧਨ ਨਾਲ ਦਿਲੋਂ ਮਦਦ ਕੀਤੀ, ਇਹਨਾਂ ਨੂੰ ਜਿਤਾਇਆ, ਇਹਨਾਂ ਨੂੰ ਮੰਤਰੀ ਬਣਾਇਆ। ਇਹਨਾਂ ਦੇ ਘਰ ਪੰਜਾਬ ਬੀਜੇਪੀ ਦੇ ਪ੍ਰਧਾਨ, ਸੰਘ ਦੇ ਅਧਿਕਾਰੀ ਗਿਆਨ ਬਾਂਸਲ, ਇੱਕ ਦੋ ਮੇਰੇ ਹੋਰ ਦੋਸਤ ਸ਼ਾਇਦ ਇਹ ਵੀ ਨਾਲ ਸੀਗੇ ਮੇਰੇ। ਅਸੀਂ ਛੇਆਂ ਬੰਦਿਆਂ ਨੇ ਇਹਨਾਂ ਦੇ ਘਰ ਲੰਚ ਕੀਤਾ। ਦੋ ਢਾਈ ਤਿੰਨ ਸੌ ਬੰਦਾ ਇਹਨਾਂ ਦੇ ਡਰਾਇੰਗ ਰੂਮ 'ਚ ਥੱਲੇ ਬੈਠਾ ਸੀ, ਉਹਨਾਂ ਨੂੰ ਕਿਸੇ ਨੂੰ ਅੰਦਰ ਨਹੀਂ ਇਹਨਾਂ ਨੇ ਵੜਨ ਦਿੱਤਾ। ਤੇ ਮੈਨੂੰ ਇਹ ਗੱਲ ਕਹੀ ਸੋਮ ਪ੍ਰਕਾਸ਼ ਜੀ ਨੇ ਕਿ ਗਿਆਨ ਬਾਂਸਲ ਜੀ ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਪਾਰਲੀਮੈਂਟ 'ਚ ਨਿਕਲੂੰਗਾ ਸਭ ਤੋਂ ਪਹਿਲਾਂ ਤੁਹਾਨੂੰ ਫੋਨ ਕਰਾਂਗਾ।
ਸਰ ਆਇਆ ਨਹੀਂ ਫੋਨ?
ਮੈਂ ਤੁਹਾਨੂੰ ਦੱਸਣ ਲੱਗਾ ਜੀ, ਮੇਰੀ ਗੱਲ ਸੁਣੋ ਤੁਸੀਂ। ਉਹ ਦਿਨ ਗਿਆ ਤਾਂ ਆਹ ਦਿਨ ਆਇਆ। ਮੈਨੂੰ ਮੈਂ ਨਿਡਰ ਹੋ ਕੇ ਗੱਲ ਕਰਦਾ, ਮੈਂ ਕਿਸੇ ਦਾ ਕੋਈ ਦੇਣਾ ਨਹੀਂ ਹੈਗਾ, ਮੈਨੂੰ ਕੋਈ ਘਬਰਾਹਟ ਨਹੀਂ ਕਿਸੇ ਗੱਲ ਦੀ। ਉਹ ਦਿਨ ਤਾਂ ਆਹ ਦਿਨ ਆਇਆ, ਇਹਦੇ ਸਿਰ 'ਚ ਐਸੀ ਸੁਆਹ ਪਾਈ ਹੁਸ਼ਿਆਰਪੁਰ ਦੇ ਲੀਡਰਾਂ ਨੇ, ਉਹ ਜਿਹੜੀ ਸੁਆਹ ਝਾੜਦਾ ਹੀ ਆਇਆ, ਸਾਡੇ ਕੋਲ ਨਹੀਂ ਪਹੁੰਚਿਆ, ਰਸਤੇ 'ਚ ਹੀ ਰਹਿ ਗਿਆ। ਮੈਂ ਇਹ ਕਹਿੰਦੀ ਆ, ਮੈਂ ਸੀਨੀਅਰ ਲੀਡਰ ਹਾਂ ਬਾਈ ਏਜ ਬਾਈ ਪਾਰਟੀ, ਜਿੰਨੇ ਲੀਡਰ ਅੱਜ ਹੁਸ਼ਿਆਰਪੁਰ ਚ ਹੈਗੇ ਇਹਨਾਂ ਸਾਰਿਆਂ ਨਾਲੋਂ ਪੋਸਟਾਂ ਉਹਨਾਂ ਕੋਲ ਵੱਡੀਆਂ ਹੋਣਗੀਆਂ, ਪਰ ਮੈਂ ਉਹਨਾਂ ਤੋਂ ਬਹੁਤ ਸੀਨੀਅਰ ਹਾਂ ਬਾਈ ਏਜ ਵੀ ਬਾਈ ਪਾਰਟੀ ਵੀ। ਉਹਦੀ ਮੈਡਮ ਅੱਜ ਤਾਈਂ ਇੱਕ ਵਾਰੀ ਮੇਰੇ ਕੋਲ ਨਹੀਂ ਆਈ। ਮੇਰਾ ਛੋਟਾ ਭਰਾ ਆਲ ਇੰਡੀਆ ਦਾ ਮੈਂਬਰ ਰਿਹਾ, ਉਹਦੇ ਕੋਲ ਨਹੀਂ ਗਈ, ਛੇ ਮਹੀਨੇ ਤੋਂ ਬਿਮਾਰ ਹੈ। ਜ਼ਿਲ੍ਹਾ ਪ੍ਰਧਾਨ ਰਿਹਾ ਉਹ। ਬੀਜੇਪੀ ਸੰਘ ਸਾਡੇ ਘਰੋਂ ਸ਼ੁਰੂ ਹੁੰਦੀ ਹੈ। ਮੇਰੇ ਮਾਮੇ ਮੁੰਡੇ ਦਾ ਵੀ ਜ਼ਿਲ੍ਹਾ ਪ੍ਰਧਾਨ ਰਿਹਾ, ਮੈਂ ਵੀ ਵੀਹ ਕੁ ਪੋਸਟਾਂ ਤੇ ਰਿਹਾ।
ਮਤਲਬ ਇਹਨਾਂ ਨੂੰ ਜ਼ਰੂਰ, ਕਹਿੰਦੀ ਮੈਨੂੰ ਜ਼ਰੂਰਤ ਨਹੀਂ ਹੈਗੀ, ਜਿਹਨੇ ਵੋਟ ਪਾਣੀ ਮੋਦੀ ਜੀ ਨੂੰ ਪਾ ਦਊਗਾ। ਠੀਕ ਹੈ ਜੀ, ਰਾਮ ਰਾਮ ਜੀ, ਰਾਮ ਰਾਮ।
ਲੀਡਰ, ਜਿਹੜੀ ਲੋਕਲ ਲੀਡਰਸ਼ਿਪ ਜਾਂ ਕਿਤੇ ਹਾਈ ਲੀਡਰਸ਼ਿਪ ਵੱਲੋਂ ਤੁਹਾਡੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਤੁਸੀਂ
ਅੱਜ ਹਾਇਰ ਲੀਡਰ, ਅੱਜ ਮੈਨੂੰ ਨਾਗਪੁਰੋਂ ਵੀ ਫੋਨ ਆਇਆ। ਮੈਨੂੰ ਕੋਈ ਸ਼ਰਮ ਨਹੀਂ, ਮੈਂ ਖੁੱਲ੍ਹ ਕੇ ਗੱਲ ਕਰਦਾ। ਮੇਰੇ ਕੋਲ ਕਈ ਲੀਡਰ ਹੋਰ ਵੀ ਆਏ, ਬਾਂਸਲ ਸਾਹਿਬ ਤੁਸੀਂ ਰੀਕਨਸੀਡਰ ਕਰੋ। ਮੈਂ ਕਿਹਾ ਹੁਣ ਤੀਰ ਕਮਾਨ ਚੋਂ ਨਿਕਲ ਚੁੱਕਾ, ਹੁਣ ਇਹ ਮੁੜ ਕੇ ਨਹੀਂ ਆਣਾ। ਹੁਣ ਤੁਸੀਂ ਮੇਰੇ ਨਾਲ ਗੱਲ ਕਰਨੀ ਚਾਰ ਤਰੀਕ ਤੋਂ ਬਾਅਦ ਕਰਿਓ, ਫਿਰ ਤੁਹਾਡੇ ਨਾਲ ਗੱਲ ਕਰਾਂਗਾ।